ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਔਰ ਪਵਿੱਤਰ ਇਤਿਹਾਸ ਅਸੀਂ ਤੁਸੀਂ ਸਾਰੇ ਰਲ ਮਿਲ ਕੇ ਸਾਂਝਾ ਕਰ ਰਹੇ ਹਾਂ। ਔਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਨ ਕੱਲ੍ਹ ਤੱਕ ਜੋ ਆਪਾਂ ਸਰਵਣ ਕੀਤਾ ਹੈ, ਭਾਈ ਸ਼ੀਂਹੇ ਨੂੰ ਮਹਾਰਾਜ ਜੀਆਂ ਨੇ ਬਹੁਤ ਨਾਮ ਦਾ ਰੰਗ ਚਾੜ੍ਹਿਆ ਔਰ ਸਤਿਗੁਰੂ ਜੀ ਦੇ ਪ੍ਰੇਮ ਵਿੱਚ ਰਤਿਆ ਹੋਇਆ ਭਾਈ ਸ਼ੀਂਹਾ ਗੁਰੂ ਜੀ ਦੇ ਆਸਰੇ, ਸਤਿਗੁਰੂ ਦੇ ਭਰੋਸੇ ਤੇ ਬਹੁਤ ਸੋਹਣੇ ਕਾਰਜ ਕਰ ਰਿਹਾ ਹੈ। ਔਰ ਇੱਥੋਂ ਤੱਕ ਇਤਿਹਾਸ ਆਪਾਂ ਕੱਲ੍ਹ ਸਰਵਣ ਕੀਤਾ। ਆਓ ਅੱਜ ਅੱਗੇ ਸਾਂਝਾ ਕਰੀਏ, ਪਰ ਉਸ ਤੋਂ ਪ੍ਰਥਮ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੀਏ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸੋ ਅੱਜ ਦਾ ਉਹ ਦਿਨ ਹੈ ਕਿ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਪ੍ਰੇਮਾ ਆਇਆ ਬੈਠਾ ਹੈ। ਕੱਲ੍ਹ ਜ਼ਿਕਰ ਹੋਇਆ ਸੀ ਭਾਈ ਪ੍ਰੇਮੇ ਕੋਹੜੀ ਦਾ। ਪ੍ਰੇਮਾ ਆਇਆ ਬੈਠਾ ਹੈ, ਸਤਿਗੁਰੂ ਨੇ ਆਪ ਸੱਦਿਆ। ਇਸ ਮਿਹਰਾਂ ਨਾਲ, ਨਾਮ ਦੀ ਘਾਲ ਨਾਲ ਤੇ ਸੂਰੇ ਸਤਿਗੁਰੂ ਦੀ ਕਰੁਣਾ ਦ੍ਰਿਸ਼ਟੀ ਨਾਲ ਗੁਰਮੁਖ ਅਰੋਗ ਹੋਏ ਨੂੰ ਸਤਿਗੁਰ ਨੇ ਹੁਣ ਮੰਜੀ ਬਖਸ਼ੀ ਹੈ। ਫਰਮਾਇਆ ਹੈ, ਤੂੰ ਮੁਕਤ ਹੋਇਆ। ਭਾਈ ਪ੍ਰੇਮਾ ਜਿਹੜਾ ਕੋਹੜ ਦੇ ਰੋਗ ਨਾਲ ਪੀੜਤ ਸੀ, ਪਿੰਡ ਚੋਂ ਬਾਹਰ ਕੱਢ ਦਿੱਤਾ ਗਿਆ ਸੀ, ਕੋਈ ਮੱਥੇ ਨਹੀਂ ਸੀ ਲਾਉਂਦਾ। ਸਾਧ ਸੰਗਤ ਜੀ, ਨਰਕ ਤੋਂ ਭੈੜਾ ਜੀਵਨ ਬਣਿਆ ਪਿਆ ਸੀ। ਸਤਿਗੁਰਾਂ ਦੀ ਐਸੀ ਮਿਹਰਾਮਤ ਹੋਈ, ਨਾ ਸਿਰਫ ਸਰੀਰ ਕਰਕੇ ਅਰੋਗ ਹੋਇਆ, ਸਗੋਂ ਮਹਾਰਾਜ ਜੀਆਂ ਨੇ ਨਾਮ ਸਿਮਰਨ ਭਜਨ ਦੇ ਕੇ ਉੱਚ ਆਤਮਿਕ ਜੀਵਨ ਵਾਲਾ ਗੁਰਸਿੱਖ ਬਣਾਤਾ ਔਰ ਮਹਾਰਾਜ ਜੀਆਂ ਨੇ ਮੰਜੀ ਬਖਸ਼ੀ ਹੋਈ ਹੈ। ਦੇਖੋ ਕਿੰਨੀ ਵੱਡੀ ਕਿਰਪਾ ਹੋ ਗਈ। ਫਰਮਾਇਆ, ਤੂੰ ਹੁਣ ਮੁਕਤ ਹੋ ਗਿਆ, ਤੂੰ ਹੁਣ ਜਗਤ ਨੂੰ ਮੁਕਤੀ ਦਾਨ ਦੇ। ਮੁਕਤੀ ਦਾਨ ਦੇਣ ਵਾਲਾ ਬਣਾ ਦਿੱਤਾ। ਇਧਰ ਸਤਿਗੁਰੂ ਨੇ ਸੰਗਤ ਵਿੱਚ ਵਾਜਾ ਦਿੱਤਾ, ਅਸਾਂ ਇਸ ਨੂੰ ਅਰੋਗ ਕਰਕੇ ਨਾਮ ਦੀ ਦਾਤ ਦੇ ਕੇ ਬੋਹਿਥਾ ਬਣਾ ਦਿੱਤਾ ਹੈ। ਇਸ ਦਾ ਨਾਮ ਮੁਰਾਰੀ ਕਰ ਦਿੱਤਾ ਹੈ। ਹੁਣ ਇਹ ਕ੍ਰਿਸ਼ਨ ਜੀ ਮੁਰਾਰੀ ਵਾਂਗੂ ਸੁੰਦਰ ਹੋ ਗਿਆ, ਇਹ ਜਗਤ ਨੂੰ ਤਾਰੇਗਾ। ਪਰ ਅਸਾਂ ਇਸ ਨੂੰ ਪੂਰਾ ਕਰਕੇ ਜਗਤ ਵਿੱਚ ਵੀ ਟੋਰਨਾ ਹੈ। ਵੀ ਇਕੱਲਾ ਨਾਮ ਭਜਨ ਵਾਲਾ ਪਾਸਾ ਨਹੀਂ, ਇਹਦਾ ਸੰਸਾਰੀ ਪੱਖ ਹੈ ਜਿਹੜਾ, ਉਹ ਵੀ ਅਸੀਂ ਸੰਪੂਰਨ ਕਰਨਾ ਹੈ। ਸਤਿਗੁਰੂ ਮਹਾਰਾਜ ਫਰਮਾ ਰਹੇ ਹਨ, ਪਰ ਅਸਾਂ ਇਸ ਨੂੰ ਪੂਰਾ ਕਰਕੇ ਜਗਤ ਵਿੱਚ ਟੋਰਨਾ ਹੈ। ਕੋਈ ਸਿੱਖ ਗੁਰੂ ਕਾ ਪਿਆਰਾ ਇਸ ਨੂੰ ਕੰਨਿਆ ਦਾਨ ਦੇਵੇ, ਜੋ ਅਸੀਂ ਇਸ ਦਾ ਵਿਆਹ ਕਰਕੇ ਜੋੜੀ ਨੂੰ ਜਗਤ ਦੀ ਪੀੜਾ ਹਰਨ ਵਾਸਤੇ ਤੋਰ ਦਈਏ। ਇਸ ਵੇਲੇ ਸ਼ੀਹਾਂ ਉੱਪਲ ਬੈਠਾ ਸੀ, ਮਹਾਰਾਜ ਦੇ ਵਾਕ ਸੁਣੇ, ਦਿਲ ਜੋ ਆਤਮ ਅਵਸਥਾ ਵਿੱਚ ਉੱਚਾ ਹੋ ਚੁੱਕਾ ਸੀ, ਹੁਣ ਜਗਤ ਦੀ ਪੀੜਾ ਨੂੰ ਵੀ ਅਨੁਭਵ ਕਰਦਾ ਸੀ, ਦੁਨੀਆ ਦੇ ਦੁੱਖ ਨੂੰ ਵੀ ਸਮਝਦਾ ਸੀ।
ਅਤੇ ਇਸ ਨੂੰ ਦੂਰ ਕਰਨਾ ਵੀ ਨਾਮੀ ਪੁਰਖਾਂ ਦਾ ਧਰਮ ਹੈ। ਸ਼ੀਂਹੇ ਨੂੰ ਦੂਜੀ ਵਿਚਾਰ ਇਹ ਫੁਰੀ ਕਿ ਇਸ ਸਿੱਖ ਨੂੰ ਵੱਡੇ ਰੋਗ ਤੋਂ ਰਾਜੀ ਕਰਕੇ ਗੁਰੂ ਨੇ ਨਰੋਆ ਕੀਤਾ। ਇਹਦੇ ਵਰਗਾ ਵਡਭਾਗਾ ਕੌਣ ਹੈ, ਜੋ ਦਾਤੇ ਨੇ ਇਸ ਨੂੰ ਜਗਤ ਦਾ ਤਾਰਕ ਬਣਾਇਆ। ਇਸ ਨੂੰ ਜੋ ਕੰਨਿਆ ਦੇਵੇ, ਉਹ ਆਪਣੀ ਕੰਨਿਆ ਦਾ ਜੀਵਨ ਸਫਲ ਕਰਦਾ ਹੈ। ਜੋ ਇੱਕ ਮਹਾਨ ਨਾਮੀ ਦੇ ਸੰਗ ਲੱਗ ਕੇ ਤਰੇਗੀ ਤੇ ਜਗਤ ਨੂੰ ਵੀ ਤਾਰੇਗੀ। ਸ਼ੀਂਹਾ ਹੁਣ ਹੱਥ ਜੋੜ ਕੇ ਉੱਠ ਖਲੋਤਾ, ਬੇਨਤੀ ਕਰਨ ਲੱਗਿਆ, ਪਾਤਸ਼ਾਹ, ਆਪ ਦੀ ਬਖਸ਼ੀ ਕੰਨਿਆ ਵਰ ਪ੍ਰਾਪਤੀ ਦੀ ਬਰੇਸ ਦੀ ਦਾਸ ਦੇ ਗ੍ਰਹਿ ਵਿਖੇ ਹੈ। ਵੀ ਵਰ ਪ੍ਰਾਪਤ ਕਰਨ ਦੀ ਬਰੇਸ ਕਹੀਏ ਉਮਰ, ਵੀ ਉਹਦੀ ਉਮਰ ਵਰ ਪ੍ਰਾਪਤ ਕਰਨ ਦੀ ਹੈ, ਮੁਟਿਆਰ ਹੈ ਕੰਨਿਆ ਮੇਰੀ। ਦਾਸ ਦੇ ਗ੍ਰਹਿ ਵਿਖੇ ਹੈ, ਮੈਂ ਹਾਜ਼ਰ ਕਰਦਾ ਹਾਂ। ਸ਼ੀਂਹਾ ਇਹ ਕਹਿ ਕੇ ਘਰ ਲੈ ਗਿਆ। ਸ਼ੀਂਹਾ ਇਹ ਕਹਿ ਕੇ ਘਰ ਗਿਆ। ਵਹੁਟੀ ਦੇ ਸੁਭਾਅ ਦਾ ਜਾਣੂ ਸੀ, ਪਤਾ ਸੀ ਘਰ ਵਾਲੀ ਰੌਲਾ ਪਾਊਗੀ। ਸੋ ਉਸ ਨੂੰ ਲੰਗਰ ਦੀ ਟਹਿਲ ਵਿੱਚ ਘੱਲ ਦਿੱਤਾ ਤੇ ਬੀਬੀ ਨੂੰ ਨਾਲ ਲੈ ਕੇ ਦੀਵਾਨ ਵਿੱਚ ਆ ਕੇ ਹਾਜ਼ਰ ਹੋ ਗਿਆ। ਘਰ ਵਾਲੀ ਨੂੰ ਲੰਗਰ ਦੀ ਸੇਵਾ ਚ ਲਾਤਾ, ਆਪ ਲੜਕੀ ਨੂੰ ਲੈ ਕੇ ਦੀਵਾਨ ਵਿੱਚ ਆ ਗਿਆ। ਸ੍ਰੀ ਗੁਰੂ ਜੀ ਨੇ ਜੋ ਆਨੰਦ ਦੀ ਰੀਤ ਆਰੰਭੀ ਹੋਈ ਸੀ, ਉਸ ਅਨੁਸਾਰ ਬੀਬੀ ਦਾ ਵਿਵਾਹ ਕਾਰਜ ਆਨੰਦ ਭਾਈ ਮੁਰਾਰੀ ਨਾਲ ਕਰ ਦਿੱਤਾ ਤੇ ਦੋਹਾਂ ਨੂੰ ਵਰ ਦੇ ਕੇ ਮੰਜੀ ਬਖਸ਼ ਦਿੱਤੀ। ਕਿਸੇ ਨੇ ਲੰਗਰ ਵਿੱਚ ਜਾ ਸ਼ੀਂਹੇ ਦੀ ਵਹੁਟੀ ਨੂੰ ਡਰਾਇਆ ਕਿ ਤੂੰ ਕੀ ਕਰ ਰਹੀ ਐ? ਗੁਰੂ ਜੀ ਨੇ ਤਾਂ ਤੇਰੀ ਧੀ ਵੱਡੇ ਰੋਗ ਵਾਲੇ ਪ੍ਰੇਮੇ ਨੂੰ ਵਿਆਹ ਦਿੱਤੀ ਹੈ। ਸ਼ੀਂਹੇ ਦੀ ਵਹੁਟੀ ਨੂੰ ਪ੍ਰੇਮੇ ਦਾ ਪਤਾ ਸੀ, ਜੋ ਗੁਰੂ ਦੁਆਰੇ ਪਿਆ ਰਹਿੰਦਾ ਸੀ ਤੇ ਗੁਰੂ ਦੀ ਉਸਤਤ ਗਾਉਂਦਾ ਰਹਿੰਦਾ ਸੀ। ਘਬਰਾਈ, ਡਰੀ, ਗੁੱਸੇ 'ਚ ਆ ਗਈ। ਉੱਥੋਂ ਭੱਜੀ, ਸਤਿਗੁਰ ਦੇ ਦਰਬਾਰ ਵਿੱਚ ਜਾਈ ਤੇ ਜਾ ਕੇ ਰੋ ਕੇ ਬੋਲੀ, ਇਹ ਕਿਆ ਕੀਨਸ ਹੇ ਪ੍ਰਭ ਧੀਰ, ਕੁਸ਼ਟੀ ਮਾਤ ਪਿਤਾ ਕੁਲਹੀਨ, ਸੁਤਾ ਨਿਨਾਵੇ ਕੋ ਮੁਰਦੀਨ। ਮਹਾਰਾਜ, ਇਹ ਕੀ ਕਰ ਦਿੱਤਾ ਆਪ ਜੀਆਂ ਨੇ? ਜਿਹੜਾ ਕੋਹੜ ਦੇ ਰੋਗੀ ਨਾਲ ਪੀੜਤ, ਕੁਸ਼ਟੀ, ਜਿਹਦਾ ਮਾਤਾ ਪਿਤਾ ਕੋਈ ਨਹੀਂ, ਜਿਹੜਾ ਕੁਲਹੀਨ ਹੈ, ਜਿਹਦੀ ਕੁਲ ਦਾ ਕੋਈ ਪਤਾ ਨਹੀਂ, ਉਹਦੇ ਨਾਲ ਮੇਰੀ ਲੜਕੀ ਵਿਆਹ ਦਿੱਤੀ ਤੁਸੀਂ। ਸ੍ਰੀ ਗੁਰੂ ਜੀ ਤੱਕ ਕੇ ਹੱਸੇ ਤੇ ਕਹਿਣ ਲੱਗੇ, ਬੀਬੀ, ਦੇਖ ਤਾਂ ਸਹੀ। ਜਾਂ ਬੀਬੀ ਨੇ ਨਜ਼ਰ ਪਾਈ ਤਾਂ ਪ੍ਰੇਮਾ ਅਰੋਗ ਤੇ ਤੰਦਰੁਸਤ ਬੈਠਾ ਹੈ।
ਹੈਂ, ਇਹ ਕਿਵੇਂ ਰਾਜੀ ਹੋ ਗਿਆ? ਫਿਰ ਭੈ ਛਾਇਆ, ਡਰ ਲੱਗਿਆ ਕਿ ਗੁਰੂ ਕਿੰਨਾ ਸ਼ਕਤੀਮਾਨ ਹੈ, ਕੋਹੜੀ ਨੂੰ ਰਾਜੀ ਕਰ ਦਿੰਦਾ ਹੈ। ਅਜੇ ਉਹ ਇਸ ਅਚਰਜ ਦੇ ਭਾਵ ਵਿੱਚ ਹੀ ਸੀ ਕਿ ਮਿਹਰਾਂ ਦੇ ਦਾਤੇ ਨੇ ਵਰ ਦੇਣੇ ਆਰੰਭ ਕਰ ਦਿੱਤੇ। ਸਤਿਗੁਰਾਂ ਨੇ ਵਰ ਦੇਣੇ ਆਰੰਭ ਕਰ ਦਿੱਤੇ। ਕੀ ਕਿਹਾ? ਜਾਨਹੁ ਮਮ ਸੁਤ ਇਹ ਜੋ ਮੁਰਾਰੀ, ਵਿਆਹਿਓ ਤਨੁਜਾ ਸੰਗ ਤੁਮਾਰੀ। ਇਹ ਜੋ ਮੁਰਾਰੀ ਨਾਮ ਦਾ ਪਹਿਲਾ ਨਾਮ ਸੀ ਪ੍ਰੇਮਾ, ਫਿਰ ਮੁਰਾਰੀ ਰੱਖ ਦਿੱਤਾ ਸੀ ਮਹਾਰਾਜ ਨੇ। ਜੋ ਮੁਰਾਰੀ ਨਾਮ ਦਾ ਵਿਅਕਤੀ ਹੈ, ਲੜਕਾ ਹੈ, ਤੇ ਤੇਰੀ ਲੜਕੀ ਨਾਲ ਜਿਹਦਾ ਵਿਆਹ ਹੋਇਆ, ਤਬ ਤਨੁਜਾ ਕੋ ਨਾਮ ਮੱਥੋ ਹੈ, ਤੁਹਾਡੀ ਲੜਕੀ ਦਾ ਨਾਮ ਹੈ ਮੱਥੋ। ਨਾਮ ਮੁਰਾਰੀ ਜਾਹੇ ਕਥੋ ਹੈ, ਮੱਥੋ ਮੁਰਾਰੀ ਸਿਮਰੈ ਨਾਮ, ਪੂਰਨ ਹੋਹਿ ਨਰਨ ਕੇ ਕਾਮ। ਮੱਥੋ ਨਾਮ ਆਗੇ ਕਿਛ ਕਹਿ ਆਛੇ, ਨਾਮ ਮੁਰਾਰੀ ਭਾਖੈ ਪਾਛੇ। ਮਹਾਰਾਜ ਆਖਣ ਲੱਗੇ, ਇਹਨਾਂ ਦਾ ਨਾਮ ਜੁੜ ਗਿਆ ਮੱਥੋ ਮੁਰਾਰੀ। ਤੇਰੀ ਲੜਕੀ ਦਾ ਨਾਮ ਪਹਿਲਾਂ ਮੱਥੋ ਆਇਆ ਕਰੇਗਾ ਤੇ ਇਹਦਾ ਨਾਮ ਮੁਰਾਰੀ ਬਾਅਦ ਵਿੱਚ ਆਇਆ ਕਰੇਗਾ। ਨਾਮ ਮੁਰਾਰੀ ਭਾਖੈ ਪਾਛੇ, ਨਰ ਪੂਜਹਿੰਗੇ ਮੱਥੋ ਮੁਰਾਰੀ। ਦੁਨੀਆ ਦੇ ਲੋਕ ਮੱਥੋ ਤੇ ਮੁਰਾਰੀ ਨੂੰ ਪੂਜਿਆ ਕਰਨਗੇ। ਚਿਤ ਚਿੰਤਾ ਦੇਹੁ ਸ਼ੋਕ ਬਿਦਾਰੀ, ਚਿੱਤ ਵਿੱਚੋਂ ਚਿੰਤਾ ਤੇ ਸ਼ੋਕ ਕੱਢ ਦਿਓ। ਇਹ ਦੋਨੋਂ ਹੋਏ ਹੈ ਬੜ ਭਾਗੇ, ਇਹ ਦੋਨੇ ਵੱਡੇ ਕਰਮਾਂ ਵਾਲੇ ਹੋ ਗਏ ਹਨ। ਮੇਰੀ ਪ੍ਰੇਮ ਭਗਤ ਮਹਿ ਪਾਗੇ। ਮਹਾਰਾਜ ਆਖਣ ਲੱਗੇ, ਸਾਡੀ ਪ੍ਰੇਮਾ ਭਗਤੀ ਵਿੱਚ ਲੱਗ ਕੇ ਵੱਡਿਆਂ ਕਰਮਾਂ ਵਾਲੇ ਹੋ ਗਏ ਹਨ। ਇਹ ਸੁਣ ਕੇ ਬੀਬੀ ਨੂੰ ਠੰਡ ਪੈ ਗਈ। ਅੱਖੀਂ ਦੇਖ ਲਿਆ ਕਿ ਪ੍ਰੇਮਾ ਅਰੋਗ ਹੋ ਕੇ ਨਵਾਂ ਨਰੋਆ ਮੁਰਾਰੀ ਹੋ ਗਿਆ। ਕੰਨੀਂ ਸੁਣ ਲਿਆ ਕਿ ਸਤਿਗੁਰਾਂ ਨੇ ਮਿਹਰਾਂ ਨਾਲ ਨਾਮਦਾਨ ਦੇ ਕੇ ਉੱਚਾ ਕਰ ਦਿੱਤਾ। ਠੰਡ ਪੈ ਗਈ ਤੇ ਖੁਸ਼ੀ-ਖੁਸ਼ੀ ਪਤੀ ਨਾਲ ਘਰ ਚਲੀ ਗਈ ਤੇ ਧੀ ਤੇ ਜਵਾਈ ਨੂੰ ਸਤਿਕਾਰ ਦਿੱਤਾ। ਫੇਰ ਸਤਿਗੁਰ ਵੱਲੋਂ ਉਹਨਾਂ ਨੂੰ ਵਿਦਾਇਗੀ ਵੇਲੇ ਇਹ ਵਰ ਵਾਕ ਮਿਲਦੇ ਦੂਜੀ ਵਾਰ ਸੁਣੇ। ਉਹ ਵਾਕ ਕੀ ਸੀ? ਮੱਥੋ ਮੁਰਾਰੀ ਅਬ ਤੁਮ ਜਾਵਹੁ। ਸਤਿਗੁਰ ਬਚਨ ਕਹਿੰਦੇ ਆ ਦੁਬਾਰੇ, ਜਾਓ ਬਈ, ਸਤਨਾਮ ਉਪਦੇਸ਼ ਦ੍ਰਿੜਾਵਹੁ। ਤੁਸੀਂ ਸਤਨਾਮ ਦਾ ਉਪਦੇਸ਼ ਦੁਨੀਆ ਦੇ ਲੋਕਾਂ ਨੂੰ ਦ੍ਰਿੜ ਕਰਾਵੋ। ਗੁਰ ਸਿੱਖੀ ਜਗ ਅਧਿਕ ਬਿਰਧਾਵਹੁ। ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਨੂੰ ਵਾਧਾ ਕਰੋ, ਉਹਦੇ ਵਿੱਚ ਜਾ ਕੇ ਵਧਾਓ।
ਨਿਜ ਗ੍ਰਹਿ ਬਸੋ ਸਦਾ ਸੁਖ ਪਾਵਹੁ, ਸਦਾ ਹੀ ਸੁਖੀ ਵਸੋ ਆਪਣੇ ਨਿਜ ਘਰ ਦੇ ਵਿੱਚ। ਤੇਰੋ ਬਾਕ ਫੁਰੈ ਜਿਮ ਕਹੈ, ਬਰ ਕੈ ਸਰਾਪ ਦੇ ਜਿਸ ਚਹੈ। ਤੇਰੇ ਬਾਕ ਪੂਰੇ ਹੋਇਆ ਕਰਨਗੇ। ਮਹਾਰਾਜ ਬਚਨ ਕਹਿੰਦੇ ਆ, ਤੇਰੇ ਬਾਕ ਪੂਰੇ ਹੋਇਆ ਕਰਨਗੇ, ਜਿਹਨੂੰ ਚਾਹੋ ਸਰਾਪ ਦੇ ਦਿਓ, ਜਿਹਨੂੰ ਚਾਹੋ ਵਰ ਦੇ ਦਿਓ, ਤੁਹਾਡੇ ਦਿੱਤੇ ਹੋਏ ਵਰ ਤੇ ਸਰਾਪ ਫੁਰਿਆ ਕਰਨਗੇ, ਪੂਰੇ ਹੋਇਆ ਕਰਨਗੇ। ਤੇਰੀ ਭਗਤ ਪਰੀ ਅਬ ਪੂਰੀ, ਤੁਹਾਡੀ ਭਗਤੀ ਪੂਰੀ ਹੋ ਗਈ ਹੈ। ਪ੍ਰਾਪਤੀ ਭਈ ਮਹਾਗਤ ਰੂਰੀ, ਤੁਹਾਨੂੰ ਬੇਅੰਤ ਵੱਡੀ ਪ੍ਰਾਪਤੀ ਹੋ ਗਈ ਹੈ। ਤੁਝ ਸੋ ਮਿਲੈ ਸੋ ਭਵ ਜਲ ਤਰੈ, ਹੈ ਕਹਿਬੋ ਇਸ ਤੇ ਕਿਆ ਕਰੈ। ਮਹਾਰਾਜ ਨੇ ਬਚਨ ਕਿਹਾ, ਜਿਹੜਾ ਤੈਨੂੰ ਮਿਲੇਗਾ, ਜਿਹੜਾ ਤੇਰਾ ਸੰਗ ਕਰੇਗਾ, ਉਹ ਭਵਜਲ ਤੋਂ ਪਾਰ ਹੋ ਜਾਇਆ ਕਰੇਗਾ। ਸ਼ੀਹੇ ਦੀ ਸਿੱਖੀ ਨਿਭ ਗਈ, ਗੁਰੂ ਪੂਰੇ ਨਾਲ ਤਿੰਨ ਪੁਸ਼ਤਾਂ ਤੱਕ ਬਣੀ ਰਹੀ। ਅੰਤਰਾਤਮੇ ਨਾਮ ਰੰਗ ਰਤਾ, ਭਾਈ ਸ਼ੀਹਾ ਉੱਪਲ ਪਰਮ ਪਦ ਨੂੰ ਪਹੁੰਚਿਆ। ਬਾਹਰ ਜਗਤ ਵਰਤੋਂ ਵਿੱਚ ਉਸ ਦਾ ਉਪਕਾਰ ਨਿਭ ਗਿਆ। ਦੁਖੀ ਜਗਤ ਵਿਖੇ ਨਾਮ ਦੀ ਠੰਡ ਵਰਤਾਉਣ ਵਾਲੇ ਮਹਾਨ ਉਪਕਾਰ ਦੇ ਕਾਰਜ ਵਿੱਚ ਕੰਨਿਆਂ ਦਾ ਜੀਵਨ ਸਫਲ ਹੋ ਗਿਆ। ਇਸ ਤੋਂ ਅੱਗੇ ਅਨੁਮਾਨ ਹੁੰਦਾ ਹੈ ਕਿ ਸ਼ੀਹੇ ਉੱਪਲ ਨੇ ਚੌਥੇ ਸਤਿਗੁਰਾਂ ਦੇ ਸਮੇਂ ਤੱਕ ਜਗਤ ਯਾਤਰਾ ਕੀਤੀ ਹੈ, ਵੀ ਚੌਥੇ ਪਾਤਸ਼ਾਹ ਤੱਕ ਉਹ ਜਿਉਂਦਾ ਰਿਹਾ। ਜਦੋਂ ਸ੍ਰੀ ਗੁਰੂ ਰਾਮਦਾਸ ਜੀ ਨੇ ਸਾਹਿਬਾਂ ਦੇ ਹੁਕਮ ਵਿੱਚ ਚੱਕ ਰਾਮਦਾਸ ਵਸਾਇਆ ਤੇ ਆਪਣੇ ਰਹਿਣ ਦਾ ਟਿਕਾਣਾ, ਜਿਹਨੂੰ ਹੁਣ ਗੁਰੂ ਕੇ ਮਹਿਲ ਕਹਿੰਦੇ ਆ, ਟਿਕਾਣਾ ਬਣਾ ਕੇ ਬਾਜ਼ਾਰ ਸਾਜਿਆ। ਗੁਰੂ ਕਾ ਬਾਜ਼ਾਰ ਤੇ ਪਾਸੀਆਂ ਦੇ ਚੌਂਕ ਤੋਂ ਅੱਗੇ ਇਹ ਬਾਜ਼ਾਰ ਹੁਣ ਸਬੂਣੀਆਂ ਵਾਲੇ ਬਾਜ਼ਾਰ ਤੱਕ ਗਿਆ। ਸ਼ੀਹੇ ਜੀ ਗੁਰੂ ਕੀ ਆਗਿਆ ਵਿੱਚ ਇੱਥੇ ਆ ਕੇ ਵਸੇ ਹੈ। ਗੁਰੂ ਕੇ ਇਸ ਬਾਜ਼ਾਰ ਵਿੱਚ ਉਹਨਾਂ ਗਲੀ ਵਿਉਂਤ ਕੇ ਘਰ ਬਣਾਇਆ। ਗੱਜਣ ਭਰਾ ਤੇ ਹੋਰ ਉੱਪਲ ਸੱਜਣ ਇੱਥੇ ਆ ਵਸੇ ਉਹਨਾਂ ਦੇ ਨਾਲ ਹੀ। ਸ਼ੀਹੇ ਉੱਪਲ ਦੇ ਵਸਣ ਤੋਂ ਗਲੀ ਦਾ ਨਾਮ ਉੱਪਲਾਂ ਵਾਲੀ ਗਲੀ ਪਿਆ, ਜਿਹੜੀ ਹੁਣ ਤੱਕ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਸ਼ਹੂਰ ਹੈ, ਉੱਪਲਾਂ ਵਾਲੀ ਗਲੀ। ਔਰ ਇਸ ਦੇ ਨੇੜੇ ਉਸ ਸਮੇਂ ਦੁੱਗਲ ਸਿੱਖਾਂ ਦੇ ਘਰ ਵਸਣ ਤੋਂ ਦੁੱਗਲਾਂ ਵਾਲੀ ਤੇ ਨੈੜ ਖੱਤਰੀਆਂ ਗੁਰਸਿੱਖਾਂ ਦੇ ਵਸੇਬੇ ਤੋਂ ਨੈੜਾਂ ਦੀ ਗਲੀ ਵਸੀ ਹੈ।
ਇਹ ਨੈਣ ਖੱਤਰੀਆਂ ਦੇ ਪਰਿਵਾਰ ਵਿੱਚੋਂ ਹੀ ਪਰਮ ਪਾਵਨ ਮਾਤਾ ਗੁਜਰੀ ਜੀ ਹੋਏ ਹੈ। ਸੋ ਅੱਜ ਤੁਸਾਂ ਦਰਸ਼ਨ ਕੀਤੇ ਹਨ ਪਿਆਰ ਦੇ ਨੈਣਾਂ ਨਾਲ, ਸ਼ਰਧਾ ਦੇ ਨੈਣਾਂ ਨਾਲ, ਕਥਾ ਦੇ ਚਾਨਣ ਨਾਲ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੂਸਰੇ, ਤੀਸਰੇ ਤੇ ਚੌਥੇ ਸਾਹਿਬਾਂ ਦੇ, ਉਹਨਾਂ ਦੇ ਤਾਰੇ ਸਿੱਖ ਸ਼ੀਹੇ ਉੱਪਲ ਦੇ ਤੇ ਇਸ ਸਿੱਖ ਦੇ ਚਾਰ ਪਾਤਸ਼ਾਹੀਆਂ ਤੱਕ ਸਿੱਖੀ ਸਿਦਕ ਦੇ ਨਿਭਾ ਤੇ ਨਾਮ ਦੀ ਕਰਨੀ ਨਾਲ ਉੱਚ ਜੀਵਨ ਪ੍ਰਾਪਤ ਕਰਕੇ ਪਰਮ ਪਦ ਨੂੰ ਅੱਪੜਨ ਦੇ। ਹਾਂ, ਸ਼ੀਹਾਂ ਉੱਪਲ ਜੀਓ, ਜੀਕੂੰ ਤਰੇ ਸਾਓ ਭੈਜਲ ਨੂੰ ਜੀਕੂੰ ਜਿੱਤਿਆ, ਸਾਜੇ ਅਸਾਧ ਮਨ ਨੂੰ, ਜੀਕੂੰ ਮਨ ਨੂੰ ਮਾਰ ਕੇ ਕੁਚਲ ਕੇ ਵੈਰਾਨ ਨਹੀਂ ਸਾਜੇ ਕੀਤਾ, ਪਰ ਮਨ ਨੂੰ ਜੋਤ ਸਰੂਪ ਕਰਕੇ ਲਖ ਲਿਆ ਸਾਜੇ ਤੇ ਇਸ ਨੂੰ ਪਰਮ ਤੱਤ ਨਾਲ ਮਿਲਾ ਕੇ ਸੁਖ ਪਾਇਆ ਸਾਜੇ। ਤਿਵੇਂ ਮਿਹਰ ਦੀ ਕਣੀ ਪਾਓ ਆਪਣੀ ਤੇ ਪਵਾਓ ਆਪਣੀ ਗੁਰੂ ਜੋਤੀ ਤੋਂ ਸਾਡੇ ਸਾਰਿਆਂ ਤੇ, ਸਾਰੇ ਸਿੱਖਾਂ ਤੇ, ਨਾਮ ਦਾ ਤਰਲਾ ਲੈਣ ਵਾਲੇ ਜਗਿਆਸੂਆਂ ਤੇ, ਕਿ ਉਹ ਵੀ ਇਸ ਨਾਮ ਦੀ ਟੇਕ ਲੈ ਕੇ ਤਰ ਜਾਣ ਤੇ ਉੱਚੇ ਜੀਵਨ ਨੂੰ ਪ੍ਰਾਪਤ ਹੋਣ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਬੋਲੋ ਜੀ ਧੰਨ ਗੁਰੂ ਨਾਨਕ। ਇਸ ਪ੍ਰਸੰਗ ਵਿੱਚ ਸ੍ਰੀ ਗੁਰੂ ਨਾਨਕ ਪ੍ਰਕਾਸ਼, ਸੂਰਜ ਪ੍ਰਕਾਸ਼, ਮਹਿਮਾ ਪ੍ਰਕਾਸ਼, ਭਗਤ ਰਤਨਾਵਲੀ, 12 ਭਾਈ ਗੁਰਦਾਸ ਆਦਿ ਕਈਆਂ ਥਾਵਾਂ ਦੇ ਵਿੱਚ ਇਹ ਪ੍ਰਸੰਗ ਹੈ। ਪਰ ਸ਼ੀਹੇ ਦੇ ਪੁੱਤਰ ਦਾ ਉਤਸਵ, ਜਿਹੜਾ ਉਤਸਵ ਉਹ ਬੱਕਰੇ ਵੱਢਣ ਲੱਗਿਆ ਸੀ ਨਾ ਆਪਣੇ ਪੁੱਤਰ ਦੇ ਜਨਮ ਦਿਨ ਤੇ, ਉਹ ਪ੍ਰਸੰਗ ਸੂਰਜ ਪ੍ਰਕਾਸ਼ ਵਿੱਚ ਠੀਕ ਨਹੀਂ। ਇਹ ਭਾਈ ਵੀਰ ਸਿੰਘ ਸਾਹਿਬ ਲਿਖ ਰਹੇ ਨੇ, ਕੁਝ ਆਪਣੇ ਵੱਲੋਂ ਸਾਨੂੰ ਸੁਨੇਹਾ ਦੇ ਰਹੇ ਆ। ਉੱਥੇ ਲਿਖਿਆ ਐਉਂ ਜਿਵੇਂ ਸ਼ੀਹਾ ਓਪਰਾ ਆਦਮੀ ਸੀ ਤੇ ਦੂਸਰੇ ਗੁਰਾਂ ਨੇ ਉਹਨੂੰ ਰਸਤੇ ਪਾਇਆ ਤੇ ਸਿੱਖ ਬਣਾਇਆ। ਪਰ ਭਾਈ ਗੁਰਦਾਸ ਜੀ ਸ਼ੀਹੇ ਉੱਪਲ ਦਾ ਸਿੱਖ ਹੋਣਾ ਪਹਿਲੀ ਪਾਤਸ਼ਾਹੀ ਦੇ ਹੱਥੋਂ ਲਿਖਦੇ ਆ ਤੇ ਭਾਈ ਮਨੀ ਸਿੰਘ ਜੀ ਵੀ ਆਦਿ ਪਾਤਸ਼ਾਹੀ ਦੇ ਹੱਥੋਂ ਸਿੱਖੀ ਪ੍ਰਾਪਤ ਹੋਣ ਦਾ ਪ੍ਰਸੰਗ ਦਿੰਦੇ ਆ। ਤੇ ਕਵੀ ਸੰਤੋਖ ਸਿੰਘ ਜੀ ਆਪ ਵੀ ਇਹੋ ਗੱਲ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖ ਆਏ ਹੈ। ਇੱਥੇ ਮਹਿਮਾ ਪ੍ਰਕਾਸ਼ ਤੋਂ ਸ਼ਾਇਦ ਆਪ ਜੀ ਨੂੰ ਕੁਝ ਭੁਲੇਖਾ ਲੱਗ ਗਿਆ। ਮਹਿਮਾ ਪ੍ਰਕਾਸ਼ ਵਾਲੇ ਲੇਖਕ ਜੀ ਨੇ ਦੂਸਰਾ ਪ੍ਰਸੰਗ, ਜਿਹੜਾ ਦੂਸਰਾ ਪ੍ਰਸੰਗ ਲਿਖਿਆ, ਉਹ ਲੱਗਦਾ ਹੈ ਵੀ ਗੋਂਦ ਵੱਲੋਂ ਸੁਣਿਆ ਤੇ ਪਹਿਲੀ ਵਾਰਤਾ ਪੜਤਾਲ ਕੀਤੇ ਬਿਨਾਂ ਲਿਖ ਦਿੱਤੀ ਹੈ। ਜ਼ੁਬਾਨੀ ਚੱਲੀ ਵਾਰਤਾ ਅਕਸਰ ਬਦਲ ਜਾਂਦੀ ਹੈ।
ਤੇ ਹੋਰ ਹੀ ਹੋ ਜਾਂਦੀ ਹੈ। ਦੂਸਰੇ ਸਤਿਗੁਰਾਂ ਦੇ ਵੇਲੇ ਦਾ ਪ੍ਰਸੰਗ ਇੰਨਾ ਹੀ ਠੀਕ ਸਹੀ ਹੁੰਦਾ ਹੈ ਕਿ ਉਸਨੇ ਬੱਚੇ ਦਾ ਜਨਮ ਸੰਸਕਾਰ ਗੁਰੂ ਕੇ ਦੁਆਰੇ ਜਾ ਕੇ ਸਿੱਖੀ ਮੰਡਲ ਵਿੱਚ ਪ੍ਰਵੇਸ਼ ਦਾ ਕੀਤਾ ਹੈ ਤੇ ਗੁਰੂ ਦੀ ਆਗਿਆ ਨਾਲ ਕੀਤਾ ਹੈ ਤੇ ਲੌਕਿਕ ਰੀਤ ਨਹੀਂ ਕੀਤੀ। ਪਰ ਭਾਈ ਸ਼ੀਹਾਂ ਸਿੱਖ ਪਹਿਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਤੋਂ ਸਜਿਆ ਹੋਇਆ ਹੈ। ਸੋ ਸਾਧ ਸੰਗਤ ਜੀ, ਆਪ ਜੀਆਂ ਨੇ ਬੜਾ ਪਾਵਨ ਪਵਿੱਤਰ ਇਤਿਹਾਸ ਭਾਈ ਸ਼ੀਹੇ ਉੱਪਲ ਦਾ ਔਰ ਭਾਈ ਗੱਜਣ ਵਰਗੇ ਸਿੱਖਾਂ ਦਾ, ਜਿਨ੍ਹਾਂ ਨੂੰ ਸਤਿਗੁਰਾਂ ਨੇ ਤਾਰਿਆ, ਨਾ ਕੇਵਲ ਤਾਰਿਆ, ਸਵਾਰਿਆ, ਨਾ ਕੇਵਲ ਸਵਾਰਿਆ, ਉਹਨਾਂ ਨੂੰ ਦੂਜਿਆਂ ਨੂੰ ਤਾਰਨ ਵਾਲੇ ਬਣਾਇਆ। ਉਹ ਇਤਿਹਾਸ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ ਹੈ। ਸੋ ਕੱਲ੍ਹ ਦੇ ਦਿਨ ਵਿੱਚ ਜੋ ਇਤਿਹਾਸ ਅੱਗੇ ਆ ਰਿਹਾ, ਭਾਈ ਮਾਲੋ ਤੇ ਭਾਈ ਮੰਗਾ, ਇਹ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।